ਲੈ ਮਿੱਤਰੋ, ਅੱਜ 6 ਤੁਹਾਨੂੰ ਆਪਾਂ ਐਚਐਫ ਨਸਲ ਦੀਆਂ ਬੱਛਾਂ ਦਿਖਾਉਣ ਲੱਗਿਆਂਗੇ। ਜਿੰਨੀਆਂ ਤੁਹਾਨੂੰ ਬੱਛਾਂ ਦਿਖਾਵਾਂਗੇ, ਲਗਭਗ ਬਾਈ ਕਹਿੰਦਾ ਵੀ ਸਾਰੀਆਂ ਹੀ ਤੁਹਾਨੂੰ ਦੰਦੋਂ ਖੀਰੀਆਂ ਮਿਲ ਜਾਣਗੀਆਂ ਤੇ ਥਣ ਸਾਰਿਆਂ ਬੱਛਾਂ ਚਾਰ ਚਾਰ ਹੋਣਗੇ, ਐਕਸਟਰਾ ਵੱਖਰੀ ਫੋਰਸਾਂ ਕਿਸੇ ਵੱਛੀ ਦੀ ਨਹੀਂ ਹੋਊਗੀ। ਚਾਰ ਪੰਜ ਬੱਛਾਂ ਛੋਟੀ ਉਮਰ ਦੀਆਂ, ਇੱਕ ਲਗਭਗ ਮੰਨ ਕੇ ਜਿਹਦੇ ਵੱਡੀ ਵੱਛੀ ਬਾਹਰ ਖੜੀ ਹੈ, ਇਹ ਗੱਭਣ ਹੋਣ ਦੇ ਕਾਬਲ ਹੈ, ਇਹ ਵੀ ਖੀਰੀ, ਠੀਕ ਆ। ਜੋ ਵੀ ਜਾਣਕਾਰੀ ਹੋਊਗੀ ਬਾਈ ਤੋਂ ਸਾਂਝੀ ਕਰ ਦੂੰਗਾ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੇ ਕੋਲ ਆ ਕੇ ਜਿਹੜੀ ਤਸੱਲੀ ਕਰਨਾ ਉਹਦਾ ਫਰਜ਼ ਬਣ ਜਾਂਦਾ, ਸੋ ਤਸੱਲੀ ਉਹ ਕਰ ਸਕਦਾ ਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਆਪਾਂ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸੇ ਵੀ ਵੀਰ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, 83604 62501 ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਵੱਛਾ ਖਰੀਦਣ ਵਾਸਤੇ ਜਿਹੜਾ ਨੰਬਰ ਹੋਊ ਬਾਈ ਦਾ ਸਕਰੀਨ ਤੇ ਚੱਲੂ ਦੋਸਤੋ। ਛੋਟੇ ਵੀਰ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਐਡਰੈਸ ਬੋਲ ਦਈਏ।
ਐਡਰੈਸ ਵੀ ਪਿੰਡ ਆਪਾਂ ਨੂੰ ਪੈ ਜਾਂਦਾ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ, ਨੇੜੇ ਬਰਨਾਲਾ, ਮਲੇਰਕੋਟਲਾ, ਰਾਏਕੋਟ।
ਠੀਕ ਆ, ਜਿਵੇਂ ਇੱਧਰ ਮਨਾਲ ਪਿੰਡ, ਹਮੀਦੀ, ਕਠਾਲਾ, ਇਹ ਸਾਰੇ ਨੇੜੇ ਆ ਗਏ ਨਾ।
ਮਨਾਲ, ਹਾਂ ਪਿੰਡ ਮਨਾਲ ਹਮੀਦੀ ਇਹ ਨੇੜੇ ਰਹਿ ਜਾਂਦੇ ਨੇ। ਹਾਂ ਗਠਾਲਾ, ਹਾਂ ਜੀ ਹਾਂ।
ਤੇ ਸੰਪਰਕ ਨੰਬਰ ਆਪਣਾ ਕਿੰਨਾ ਹੈ?
90564 36982 ਬਈ।
ਠੀਕ ਹੈ, ਬਾਕੀ ਨੰਬਰ ਆਪਾਂ ਲਾ ਦਾਂਗੇ ਸਕਰੀਨ ਤੇ। ਪਹਿਲਾ ਨੰਬਰ ਵੱਛੀ ਜਿਵੇਂ ਆਪਾਂ ਆਹ ਦਿਖਾ ਦਈਏ।
ਆਹ ਦਿਖਾ ਦਿੰਦੇ ਪਹਿਲਾਂ ਇੱਕ ਨੰਬਰ।
ਹਾਂ, ਜਿਵੇਂ ਚਿੱਟੇ ਮੂੰਹ ਵਾਲੇ, ਇਹਦੀ ਕਿੰਨੀ ਉਮਰ ਹੋਊਗੀ?
ਇਹ ਬਈ 10 ਕੁ ਮਹੀਨਿਆਂ ਦਾ ਬੱਚਾ ਹੈਗਾ।
10 ਕੁ ਮਹੀਨਿਆਂ ਦਾ, ਜਮਾਂ ਦੰਦੋਂ ਕਨਫਰਮ ਤਾਂ ਕੱਚੀ ਖੀਰ ਚੋਂ।
ਹਾਂ ਦੰਦੋਂ ਸਾਰੀਆਂ ਖੀਰੀਆਂ ਮਿਲਣਗੀਆਂ ਬਈ, ਆਪਣੀ ਗਾਰੰਟੀ ਆ ਉਹਦੀ।
ਹਾਂ, ਕਿਉਂਕਿ ਵੈਸੇ ਹੀ ਤਾਂ ਮੂੰਹ ਤੋਂ ਪਤਾ ਲੱਗਦਾ ਵੀ ਛੋਟੀ ਉਮਰ ਹੈ ਨਾ। ਤੇ ਥਣ ਸਾਰਾ ਬੱਚ ਕਿਸੇ ਦਾ ਐਕਸਟਰਾ ਨਹੀਂ ਗੀ।
ਹਾਂ ਜੀ, ਥਣ ਚਾਰ ਸਾਰੀਆਂ ਦੇ ਚਾਰ, ਕੋਈ ਫੋਟ ਛਾਂਗ ਨਹੀਂ ਨਾ, ਜਮਾ ਫੋਟ ਛਾਂਗ ਨਹੀਂ। ਝੋਲੀ ਦਿਖਾ ਦੇ ਬਾਈ ਪੂਰੀ ਐ ਨਾ ਗੋਲ।
ਠੀਕ ਹੈ, ਠੀਕ ਹੈ, ਇੱਕ ਮਿੰਟ ਮੈਂ ਇੱਧਰ ਆ ਕੇ ਦਿਖਾ ਦਾਂ, ਕੋਈ ਗੱਲ ਨਹੀਂ। ਇਹ ਹੈ ਕਿ ਮਿੱਤਰੋ ਪਹਿਲੇ ਨੰਬਰ ਵਾਲੇ ਬੱਚੀ ਲਗਭਗ 10 ਕੁ ਮਹੀਨਿਆਂ ਦੀ ਹੈਗੀ, ਦੰਦੋਂ ਤੁਹਾਨੂੰ ਖੀਰੀ ਮਿਲ ਜੂਗੀ। ਸੋ ਆਪਾਂ ਇਧਰੋਂ ਤੁਹਾਨੂੰ ਵੱਛੀ ਦੇ ਆਪਾਂ ਥਣ ਜ਼ਰੂਰ ਦਿਖਾ ਦਿਆਂਗੇ, ਆਪਾਂ ਚੈੱਕ ਕਰਾ ਦਿਆਂਗੇ।
ਲਓ ਬਈ
ਠੀਕ ਆ, ਲਓ ਜੀ, ਥਣ ਚੈੱਕ ਕਰ ਸਕਦੇ ਹੋ, ਚਾਰ ਥਾਣਾ ਸੋਹਣੇ ਗੈਪ 'ਚ।
ਚਾਰ ਥਣ।
ਛੱਡ ਦੇ ਛੋਟੇ ਵੀਰ, ਤੇ ਛੱਡ ਦੇ ਵੀਰ, ਛੱਡ ਦੇ ਵੱਛੀ ਤੇ ਤੋੜ ਕੇ ਦਿਖਾ ਦਈਏ ਵੱਛੀ ਆਪਾਂ। ਇਹ ਹੈਗੀ ਮਿੱਤਰੋ ਆਪਣੇ ਕੋਲ ਪਹਿਲਾ ਨੰਬਰ ਵੱਛੀ, ਲਗਭਗ 10-11 ਮਹੀਨੇ ਦੀ, ਥਣ ਚਾਰ ਹੈ, ਰੰਗ ਵੰਨ ਵੱਛੀ ਦਾ ਬੜਾ ਸੋਹਣਾ ਗਾ, ਠੀਕ ਹੈ ਜੀ। 2 ਨੰਬਰ,
ਆਹ ਵੱਛੀ ਆ ਗਈ ਬਈ 2 ਨੰਬਰ ਆਪਣੀ।
ਠੀਕ ਆ, ਇਹਦੀ ਕਿੰਨੀ ਕੁ ਉਮਰ?
ਇਹ ਵੀ 10 ਕੁ ਮਹੀਨਿਆਂ ਦਾ ਬੱਚਾ, ਇਹ 11 ਦਾ ਬਸ।
ਬਸ ਦੋਨੇ ਹਾਣ ਪੁਰਾਣ ਜੋੜੇ ਬਣ ਗਏ ਨਾ, ਜਿਵੇਂ ਆਹ 2 ਨੰਬਰ ਆ ਗਈ ਤੇ ਆਹ 1 ਨੰਬਰ ਆ ਗਈ, ਤਾਂ ਹਾਣ ਪੁਰਾਣ ਜੋੜੇ ਬਣ ਗਏ ਨਾ।
ਹਰਾਨ ਪਰਾਨ ਜੋੜੇ ਹਾਂ ਦੇ ਦਾਂਗੇ ਬਈ। ਹਾਂ ਜੀ ਹਾਂ, ਥਣ ਇਹਦੇ ਵੀ ਚਾਰ ਨੇ ਬਈ, ਦਿਖਾ ਦਿੰਨੇ ਆਗੇ।
ਠੀਕ ਹੈ, ਲੈ ਥਣ ਦੇ ਵੀ ਚਾਰ ਹੀ ਨੇਗੇ। ਠੀਕ ਹੈ, ਲੈ ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ। 11 ਕੁ ਮਹੀਨੇ ਦੀ ਬਾਈ ਕਹਿੰਦਾ ਵੱਛੀ ਦੀ ਉਮਰ ਆ ਗਈ ਤੇ ਬਾਕੀ ਰੰਗ ਬਣ ਜਿੰਨਾ ਹੈ ਤੁਹਾਡੇ ਸਾਹਮਣੇ ਆ। ਤੇ ਬਾਕੀ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ, ਇੱਧਰ ਨੂੰ ਕਰ ਦੀ ਵੱਛੀ ਨੂੰ ਕਰਕੇ ਥਣ ਤੁਹਾਨੂੰ ਦਿਖਾ ਦਿੰਦੇ ਮੈਂ ਖੜੀ ਦੀ। ਬਸ ਆ ਪੂਛ ਨਾ ਫੜੀ, ਫਿਰ ਬਾਹਲਾ ਤੁਰੂਗੀ, ਛੱਡ ਦੇ। ਲੈ ਵੱਛੀ ਸੋ ਮੈਂ ਦਿਖਾ ਦਿੰਦਾ ਥਣ 2 ਨੰਬਰ ਵੱਛੀ ਦੇ। ਲਓ ਜੀ, ਠੀਕ ਆ, ਇੱਥੇ ਚੈੱਕ ਕਰ, ਝੋਲੀ ਬੜੀ ਸਾਫ਼ ਆ ਗਈ, ਚੰਗੀ ਝੋਲੀ ਪੱਕੀ ਵੇਲੀ।
ਚਾਰ ਹੀ ਥਾਣ ਮਿਲਣਗੇ ਬਈ।
ਹਾਂ, ਇਹ ਆ ਗਈ ਮਿੱਤਰ ਆਪਣੇ ਕੋਲ 2 ਨੰਬਰ ਵੱਛੀ, ਬੜੇ ਸੋਹਣੇ ਪ੍ਰਿੰਟ ਦੇ ਵਿੱਚ ਹੈਗੀ। ਤੇ ਇੱਕ ਤੁਹਾਨੂੰ ਮੈਂ ਦੁਬਾਰਾ ਦਿਖਾਂ, ਕਿਸੇ ਨੇ ਭਰਾ ਨੇ ਜੋੜਾ ਖਰੀਦਣਾ ਹੁੰਦਾ ਤਾਂ ਜੋੜੇ ਬਾਈ ਜੋੜੇ ਖਰੀਦ ਸਕਦੇ ਹੋ। 3 ਨੰਬਰ ਆਪਣੇ ਕੋਲ ਕਿਹੜੀ ਹੈਗੀ?
3 ਨੰਬਰ ਬਈ ਆ ਵੱਛੀ ਆ ਗਈ ਆਪਣੇ ਕੋਲੇ।
ਚਿੱਟੀ ਆ ਗਈ ਨਾ ਆਪਣੇ ਕੋਲੇ।
ਹਾਂ ਇਹ ਵੀ ਬਹੁਤ ਸੋਹਣਾ ਬੱਚਾ ਹੈਗਾ।
ਹਾਂ, ਇਹ ਕਿੰਨੀ ਕੁ ਉਮਰ ਦਾ ਹੈਗਾ?
ਇਹ 6-7 ਮਹੀਨਿਆਂ ਦਾ ਬੱਚਾ ਹੈਗਾ ਬਈ।
ਛਿਆਂ ਤਾਂ ਸੋਹਣਾ ਬੜਾ ਨਾ।
ਹਾਂ ਹਾਂ, ਪੂਰਾ ਸੋਹਣਾ ਬਈ ਪੂਰਾ। ਇਹਦੇ ਵੀ ਥਣ ਤੁਹਾਨੂੰ ਚਾਰ ਮਿਲਣਗੇ, ਝੋਲੀ ਪੂਰੀ ਐਨ ਲੱਗੀ ਹੋਈ ਹੈ ਇਹਦੇ ਵੀ।
ਠੀਕ ਆ, ਠੀਕ ਠੀਕ ਆ, ਠੀਕ ਆ। ਬੋਲਣ।
ਚਾਰ, ਹਾਂ ਚਾਰ ਆ ਨੰਬਰ।
ਹਾਂ, ਇਹ ਕਿੰਨੀ ਕੁ ਉਮਰ ਇਹ ਵੀ ਉਹੀ ਨਾ?
ਇਹਦੀ ਵਾ 5 ਕੁ ਮਹੀਨਿਆਂ ਦੀ ਉਮਰ ਆ।
ਠੀਕ ਆ, ਵੀ ਮੈਂ 3 ਨੰਬਰ ਤੇ 4 ਨੰਬਰ ਆਪਸ ਜੋੜਾ ਬਣ ਗਿਆ।
ਹਾਂ ਜੀ ਹਾਂ, ਇਹ ਵੀ ਜੋੜਾ ਮੰਨ ਸਕਦਾ ਗਾ।
ਹਾਂ,
ਚਾਰ ਹੀ ਥਣ ਇਹਦੇ ਨੇ, ਖੜਨੀ ਖੁੜਨੀ ਬਹੁਤ ਸੋਹਣੀ ਆ ਬੱਚੀ ਦੀ ਬਈ।
ਠੀਕ ਹੈ, ਠੀਕ ਹੈ। ਬਸ ਬਾਕੀ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ। ਲਓ ਦੇਖੋ ਜੀ, ਠੀਕ ਹੈ ਜੀ।
ਨਿੱਕੇ ਗੁਲਾਬੀ ਥਣ ਲੱਗੇ ਨੇ ਇਹਦੇ।
ਥਣ ਸੁਣਿਆ। ਤੇ ਆਹ ਆ ਗਈ ਆਪਣਾ ਕੋਲ ਬੱਚੀ 5 ਨੰਬਰ। ਲੈ ਕੱਢੀ ਨੂੰ ਇੱਧਰ ਕਰ ਲੈ ਇਹਨੂੰ।
ਹਾਂ, ਇਹ 5 ਨੰਬਰ ਬੱਚੀ ਆ ਗਈ। ਇਹ 8-9 ਕੁ ਮਹੀਨਿਆਂ ਦਾ ਬੱਚਾ ਹੈਗਾ।
ਠੀਕ ਆ, 5 ਨੰਬਰ ਬੱਚੀ।
ਲਓ ਜੀ, ਥਣ ਇਹਦੇ ਵੀ ਤੁਹਾਨੂੰ ਚਾਰ ਮਿਲਣਗੇ।
ਲਓ ਜੀ, ਫੇਸ ਕੁਆਲਿਟੀ ਬੱਚੀ ਦੀ। ਠੀਕ ਆ, ਮਤਲਬ ਐਕਸਟਰਾ ਫੋਰਸ ਨਾਲ ਕਿਸੇ ਬੱਚੀ ਦੀ ਨਹੀਂ ਹੋਣੀ।
ਫੋੜ ਸ਼ਾਨ ਕਿਸੇ ਦੀ ਨਹੀਂ। ਹਾਂ ਜੀ, ਇਹਦੀ ਵੀ ਝੋਲੀ ਦਿਖਾ ਦਿਓ, ਪੂਰੀ ਸੋਹਣੀ ਝੋਲੀ ਲੱਗੀ ਹੈ ਇਹਦੇ ਵੀ।
ਠੀਕ ਆ, ਠੀਕ ਆ। ਹਾਂ, ਇਹ ਤਾਂ ਮੂਹਰੇ ਹੋਈ, ਮੈਂ ਦਿਖਾ ਦਿੰਦਾ ਪਿੱਛੋਂ ਮੂਹਰੇ ਹੋਈ। ਲਓ ਜੀ, ਅੱਜ ਤੁਸੀਂ ਆਪਾਂ ਬੱਚੀ ਥਾਂ ਦਿਖਾ ਦਿੰਦੇ ਹੈਗੇ। ਥਾਂ ਠੀਕ ਹੈ, 4 ਨੇਗੇ, ਸੋਹਣੇ ਗੈਪ 'ਚ ਲੱਗੇ ਵੇ। ਠੀਕ ਹੈ, ਇਹ ਆ ਗਿਆ ਆਪਣੇ ਕੋਲ 5 ਨੰਬਰ ਤੇ ਆਹ 4 ਨੰਬਰ ਫੜੀ, ਆਹ 3 ਨੰਬਰ ਚਿੱਟੀ ਜੀ, ਇਹ ਥਾਂ ਰਹਿ ਗਿਆ ਆਪਣੇ ਦਿਖਾਉਣ ਵਾਲੇ।
ਤੇ
ਇਹਨੂੰ ਉਹ ਖੂੰਜੇ ਚ ਲਾ ਲਾ ਉੱਥੇ। ਲੈ ਤੌਰ ਤੇ ਦੇਖੋ ਮਿੱਤਰੋ, ਸਾਡੇ ਕੋਲ ਜਗ੍ਹਾ ਥੋੜੀ ਜ਼ਰੂਰ ਘੱਟ ਆ ਗਈ। ਲਓ ਜੀ, ਥਣ ਦੇਖੋ, ਠੀਕ ਆ, ਬਹੁਤ ਸੋਹਣੀ ਝੋਲੀ ਹੈਗੀ। ਤੇ ਇਹ ਬੱਚੀ ਆਪਣੇ ਕੋਲ ਹੈਗੀ 3 ਨੰਬਰ, ਤੇ ਆਹ ਹੈਗੀ ਆਪਣੇ ਕੋਲ ਬੱਚੀ 4 ਨੰਬਰ, ਤੇ ਆਹ ਹੈਗੀ ਬੱਚੀ ਆਪਣੇ ਕੋਲ 5 ਨੰਬਰ, ਠੀਕ ਆ।
ਹਾਂ, 5 ਨੰਬਰ।
ਤੇ ਆਹ ਨੰਬਰ ਬੱਚੀ ਆਪਣੇ ਕੋਲ 2 ਆ ਗਈ, ਤੇ ਆਹ ਬੱਚੀ ਆ ਗਈ ਆਪਣੇ ਕੋਲ 1 ਨੰਬਰ, ਤੇ ਹੁਣ ਲਾਸਟ 6 ਨੰਬਰ ਆ ਗਈ ਨਾ ਆਪਣੇ ਕੋਲੇ।
ਹਾਂ ਜੀ ਬਈ, ਇਹਦਾ ਨਗੀਨਾ ਹੀ ਆ ਪੂਰਾ। ਫਾਰਮ ਚੋਂ ਲੈਤਾ ਸੀ ਬਈ ਬੱਚਾ ਇਹ, 14-15 ਕੁ ਮਹੀਨਿਆਂ ਦੀ ਇਹਦੀ ਉਮਰ ਆ।
ਕੱਦ ਬਹੁਤ ਆ ਨਾ। ਠੀਕ ਹੈ।
ਫਾਰਮ ਚੋਂ ਲੈਤਾ, ਰਿਕਾਰਡ ਮਿਲ ਜੂ।
ਅੱਛਾ, ਦੰਦੋਂ ਜਮਾ ਖੀਰੀ ਮਿਲੂਗੀ।
ਹਾਂ ਜੀ, ਜਮਾ ਖੀਰੀ ਦੀ ਗਾਰੰਟੀ ਆ ਆਪਣੀ, ਚਾਰ ਥਣ ਨੇ।
ਠੀਕ ਆ, ਠੀਕ ਆ,
ਝੋਲੀ ਝੋਲੀ ਇਹਦੀ ਵੀ ਦਿਖਾ ਦਿੰਦੇ ਆ ਬਈ, ਸਾਰਾ ਇਹਦਾ ਰਿਕਾਰਡ ਮਿਲ ਜੂ। 12-13 ਦਿਨ ਮਹੀਨੇ ਦੇ ਇਹਦਾ ਟੀਕਾ ਭਰਾਇਆ ਹੋਇਆ, 12-13 ਦਿਨਾਂ ਦਾ।
ਠੀਕ ਹੈ ਭਰਾ ਨੂੰ 12-13 ਦਿਨ ਹੋ ਗਏ।
ਹਾਂ, ਵੀਡੀਓ ਹੈਗੀ ਆਪਣੇ ਕੋਲ ਫਾਰਮ ਦੇ ਵੀ, ਟੀਕਾ ਭਰਾਉਂਦੇ ਦੀ ਵੀ ਵੀਡੀਓ ਆਪਣੇ ਕੋਲ ਇਹਦੀ।
ਅੱਛਾ, ਜਦੋਂ ਫਾਰਮ 'ਚੋਂ ਖਰੀਦਿਆ ਉਹ ਫਾਰਮ ਦੀ ਵੀਡੀਓ ਆਪਣੇ ਕੋਲ ਹੈਗੀ ਗੀ, ਤੇ ਜਦੋਂ ਟੀਕਾ ਭਰਾ ਉਹਦੀ ਵੀਡੀਓ ਹੈਗੀ ਆਪਣੀ।
ਹਾਂ, ਫਾਰਮ ਦੀ ਵੀ ਹੈਗੀ ਹੈ। ਹਾਂ, ਉਹਦੀ ਵੀ ਵੀਡੀਓ ਆਪਣੇ ਕੋਲ ਮਿਲ ਜੂਗੀ ਬਾਈ।
ਠੀਕ, ਟੀਕਾ ਆਪਾਂ ਇੱਥੇ ਘਰੇ ਸੱਦ ਕੇ ਬੁਲਾਇਆ ਕਿ ਉੱਥੇ ਉਹਨਾਂ ਦਾ ਭਰਾ ਹੈਗਾ।
ਨਹੀਂ ਬਈ, ਉਹਨਾਂ ਨੇ ਹੀ ਭਰਾਇਆ ਹੋਇਆ ਹੈਗਾ, ਉਹਨਾਂ ਦੇ ਆਪਾਂ ਵੀਡੀਓ ਆਪਣੇ ਮੂਹਰੇ ਭਰਾਇਆ ਟੀਕਾ ਉਹਨਾਂ ਨੇ, ਉਹ ਹੀਟ 'ਚ ਸੀ 12-13 ਮਹੀਨੇ।
ਠੀਕ ਆ, ਠੀਕ ਆ। ਲੈ ਤੋਰ ਕੇ ਮਾੜੀ ਜਿਹੀ ਤੰਗ ਕਰਦੀ ਵਾਲਾ ਭਾਈ ਦੀ ਆ, ਤੋਰ ਕੇ ਮਾੜਾ।
ਹੈ ਭਾਈ ਦੀ ਭੂਈ ਦੀ ਨਾ ਇੰਨਾ ਤੰਗ ਨਹੀਂ ਕਰਦੀ ਹੈਗੀ ਬਈ। ਪਹਿਲਾਂ ਝੋਲੀ ਦਿਖਾ ਦਿੰਦੇ ਆ, ਕੋਈ ਗੱਲ ਨਹੀਂ ਆਪਾਂ।
ਹਾਂ, ਝੋਲੀ ਦਿਖਾ ਦੋ ਪਹਿਲਾਂ। ਲੈ ਲਓ ਜੀ, ਇੱਥੋਂ ਝੋਲੀ ਚੱਕ ਲਓ ਬੱਚੀ, ਠੀਕ ਆ।
ਚਾਰ ਥਣ ਨੇ ਬਈ ਇਹਦੇ ਵੀ।
ਝੋਲੀ ਬਹੁਤ ਸੋਹਣੀ ਆ, ਸਹੀ ਹੈ।
ਹਾਂ ਜੀ, ਝੋਲੀ ਵੀ ਪੂਰੀ ਐ ਨਾ ਬਈ।
ਬਾਈ ਕੱਦ ਕਾਠ ਤੇ ਬੇਲ ਲੰਬਾਈ ਤੇ ਖੜਨੀ ਖੁੜਨੀ ਬੱਚੀ ਦੀ ਮਜ਼ਬੂਤੀ ਲੱਤਾਂ ਦੀ ਬੜੀ ਸੋਹਣੀ ਆ, ਠੀਕ ਹੈ ਜੀ।
ਹਾਂ ਜੀ, ਥੋੜਾ ਮੋਟਾ ਹੀ ਕਰਦੀ ਆ ਧੱਕਾ, ਥੋੜਾ ਖੁੱਲੀ ਰਹੀ ਕਰਕੇ।
ਇਹ ਹੈਗੀ ਆਪਣੇ ਕੋਲ 6 ਨੰਬਰ। ਹਾਂ, ਐਂ ਤਾਂ ਹਰ ਪਸ਼ੂ ਕਰਦਾ ਹੀ ਹੈਗਾ।
ਹਾਂ, ਯੂੰ ਬੱਛੀ ਬਹੁਤ ਟੌਪ ਦੀ ਹੈ ਇਹ ਤਾਂ।
ਜਵਾਨੀ ਚ ਨਾ ਉਮਰ ਦੀ ਹੁਣ ਭੱਜਣ ਨੱਠਣ ਦੀ ਉਮਰ ਵੀ ਹੈ।
ਹਾਂ ਜੀ, ਦੰਦੋਂ ਜਮਾ ਖੀਰੀ ਆ, ਫਾ ਪੂਰਾ ਐਨ ਵੱਡਾ ਕੱਦ ਹੈਗਾ।
ਹਾਂ, ਕੱਦ ਕਾਠ ਮੈਂ ਤਾਂ ਮੈਂ ਗਾਰੰਟੀ ਆਪ ਦੇਣਾ, ਠੀਕ ਹੈ, ਇਸ ਗੱਲ ਦੀ ਜ਼ਿੰਮੇਵਾਰੀ ਵੀ ਆਪਣੀ ਵੀ ਕੱਦ ਤੁਹਾਨੂੰ ਬੱਚੇ ਦਾ ਬਹੁਤ ਮਿਲੂਗਾ, ਲੰਬਾਈ ਬਹੁਤ ਮਿਲੂਗੀ, ਉਚਾਈ ਵੀ ਚੰਗੀ ਆ, ਠੀਕ ਆ।
ਹਾਂ ਹਾਂ ਜੀ
ਬਾਕੀ ਜਿਹੜਾ ਭਰਾ ਦੇਖੋ ਖਰੀਦੂ ਕੋਲ ਆ ਕੇ ਦੇਖ ਸਕਦਾ ਬੱਚੀ ਨੂੰ।
ਹਾਂ, ਮੁੱਲ ਆਪਾਂ ਸਾਰੀਆਂ ਫੋਨ ਤੇ ਕਰ ਦਾਂਗੇ, ਜਾਇਜ਼ ਹੀ ਹੋਣਗੇ ਮੁੱਲ ਬਈ।
ਬੰਦ ਵੀਰੇ। ਤੇ ਮੁੱਲ ਸਾਰਿਆਂ ਦੇ ਵੀਰ ਕਹਿੰਦਾ ਫੋਨ ਤੇ ਹੋਣਗੇ, ਤੇ ਹੋਣਗੇ ਕਹਿੰਦਾ ਵਾਜਬ ਜੀ, ਜਿੱਦਾਂ ਦੇ ਮਤਲਬ ਮਾਰਕੀਟ ਰੇਟ ਚੱਲਦਾ, ਠੀਕ ਆ। ਜੇ ਵੱਧ ਮੰਗਣੇ ਤਾਂ ਤੁਹਾਨੂੰ ਪਤਾ ਹੀ ਫਿਰ ਤਾਂ ਮਾਲ ਵਿਕਣਾ ਵੀ ਕਾਹਦਾ ਹੁੰਦਾ। ਸੋ ਮਾਰਕੀਟ ਰੇਟਾਂ 'ਚ ਬਾਈ ਕਹਿੰਦਾ ਤੁਹਾਨੂੰ ਪਸ਼ੂ ਜਿਹੜਾ ਆਪਾਂ ਦੇ ਦਾਂਗੇ। ਤੇ ਇਹਨਾਂ ਬੱਚਿਆਂ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ ਤੇ ਅੰਦਰ ਹੋ ਕੇ, ਠੀਕ ਆ।
ਹਾਂ
ਟੋਟਲ ਬਾਈ ਕੋਲ 6 ਬੱਚੀਆਂ, ਪਿੰਡ ਪੰਜ ਗਰਾਈਆਂ, ਫਤਿਹਗੜ੍ਹ ਪੰਜ ਗਰਾਈਆਂ ਕਹਿੰਦੇ ਨੇੜੇ ਹਮੀਦੀ ਆ ਗਿਆ, ਤੇ ਕੁਠਾਲਾ, ਮਨਾਲ, ਮਲੇਰਕੋਟਲਾ, ਬਰਨਾਲਾ ਇਹ ਵੱਡੇ ਸ਼ਹਿਰ ਆ ਗਏ, ਤੇ ਜ਼ਿਲ੍ਹਾ ਲੱਗ ਗਿਆ ਸੰਗਰੂਰ ਇਹਨੂੰ, ਤਹਿਸੀਲ ਸ਼ਾਹ ਧੂਰੀ ਹੋਣੀ ਹੈ ਤੇ ਜ਼ਿਲ੍ਹਾ ਬਰਨਾਲਾ ਲੱਗਦਾ ਗਾ।
6 ਬੱਚੀਆਂ ਹੈ, ਤੇ ਜਿਹੜੇ ਭਰਾ ਨੂੰ ਜਿਹੜੀ ਬੱਚੀ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਲਿਓ ਤੇ ਖਰੀਦ ਸਕਦੇ ਹੋਗੇ।